ਵੇ ਕੋਈ ਸੁਰਖ ਗੁਲਾਬ ਹੋਵੇ ਓਏ, ਕੋਈ ਸੁਰਖ ਗੁਲਾਬ ਹੋਵੇ, ਓ ਰੱਬਾ ਤੇਰੇ ਕੋਲ ਆਏ ਓਏ, ਸ਼ਾਲਾ ਉਥੇ ਵੀ ਪੰਜਾਬ ਹੋਵੇ ਓਏ, ਸ਼ਾਲਾ ਉਥੇ ਵੀ ਪੰਜਾਬ ਹੋਵੇ। ਜਾਵੋ ਨੀ ਕੋਈ ਮੋੜ ਲਿਆਵੋ ਨੀ, ਮੇਰੇ ਨਾਲ ਗਿਆ ਜੇ ਲੜ ਕੇ, ਅੱਲਾ ਕਰੇ ਆ ਜਾਵੇ ਜੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ।
ਅੱਜ ਅਸੀਂ ਉਸ ਮਾਨ ਮੱਤੀ ਹਸਤੀ ਦੇ ਨਾਲ ਗੱਲ ਕਰਾਂਗੇ, ਸਾਂਝਾਂ ਪਾਵਾਂਗੇ, ਜਿਨ੍ਹਾਂ ਦੇ ਪਿਤਾ ਨੂੰ ਲਹਿੰਦੇ ਪੰਜਾਬ ਹੀ ਨਹੀਂ, ਦੁਨੀਆ ਭਰ ਦੇ ਵਿੱਚ ਬੜੇ ਫਖਰ ਦੇ ਨਾਲ, ਬੜੇ ਮਾਣ ਦੇ ਨਾਲ, ਬੜੇ ਅਦਬ ਦੇ ਨਾਲ ਸੁਣਿਆ ਜਾਂਦਾ, ਜਨਾਬ ਸ਼ੌਕਤ ਅਲੀ। ਤੇ ਸ਼ੌਕਤ ਅਲੀ ਸਾਹਿਬ ਦੇ ਵੱਡੇ ਫਰਜ਼ੰਦ ਨੇ ਇਕਬਾਲ ਸ਼ੌਕਤ ਅਲੀ, ਜਿਹੜੇ ਲਾਹੌਰ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਆਏ ਨੇ ਤੇ ਅੱਜ ਅਸੀਂ ਉਹਨਾਂ ਦੇ ਜ਼ਰੀਏ ਚੜ੍ਹਦੇ ਤੇ ਲਹਿੰਦੇ ਪੰਜਾਬ ਦੀਆਂ ਅਜਿਹੀਆਂ ਗੱਲਾਂ ਤੁਹਾਡੇ ਨਾਲ ਤੇ ਗੱਲਾਂ ਬਾਤਾਂ ਵੀ ਪਾਵਾਂਗੇ ਤੇ ਸਾਂਝਾਂ ਵੀ ਪਾਵਾਂਗੇ। ਪਹਿਲਾਂ ਤੇ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਟਾਈਮ ਦਿੱਤਾ ਜੀ।
ਸਤਿ ਸ੍ਰੀ ਅਕਾਲ, ਆਦਾਬ। ਔਰ ਮੈਂ ਇਮਰਾਨ ਸ਼ੌਕਤ ਅਲੀ ਤੁਹਾਨੂੰ ਦਿਲੋਂ ਜੀ ਆਇਆਂ ਨੂੰ ਕਹਿਣਾ, ਔਰ ਮੈਂ ਸਮਝਦਾ ਕਿ ਪੰਜਾਬ ਦੀ ਗੱਲ ਜਦੋਂ ਹੁੰਦੀ ਹੈ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਦੀ, ਤੇ ਇਹ ਇੱਕੋ ਵਜੂਦ ਦਾ ਦੋ ਹਿੱਸਾ ਨੇ। ਇਹ ਬਾਹਾਂ ਨੇ ਪੰਜਾਬ ਦੀਆਂ। ਤੇ ਮੇਰੇ ਵਾਲਿਦ ਸਾਹਿਬ ਨੇ, ਫਾਦਰ ਸਾਹਿਬ ਨੇ, ਸ਼ੌਕਤ ਅਲੀ ਸਾਹਿਬ ਨੇ ਬਹੁਤ ਕੁਝ ਲਿਖਿਆ ਪੰਜਾਬ ਦੇ ਬਾਰੇ। ਇੱਕ ਮਾਹੀਆ ਉਹਨਾਂ ਦੇ ਮੈਂ ਤੁਹਾਡੀ ਨਜ਼ਰ ਕਰਾਂਗਾ ਕਿ ਵੇ ਕੋਈ ਸੁਰਖ ਗੁਲਾਬ ਹੋਵੇ ਓਏ, ਕੋਈ ਸੁਰਖ ਗੁਲਾਬ ਹੋਵੇ, ਓ ਰੱਬਾ ਤੇਰੇ ਕੋਲ ਆਏ ਓਏ, ਸ਼ਾਲਾ ਉਥੇ ਵੀ ਪੰਜਾਬ ਹੋਵੇ ਓਏ, ਸ਼ਾਲਾ ਉਥੇ ਵੀ ਪੰਜਾਬ ਹੋਵੇ।
ਜੀ ਜੀ। ਜੀ।
ਤੇ ਪੰਜਾਬ ਦੀ ਜ਼ਮੀਨ ਸਾਡੇ ਵਾਸਤੇ ਇੱਕ ਐਸੀ ਪਵਿੱਤਰ ਜ਼ਮੀਨ ਹੈ ਕਿ ਜਿਵੇਂ ਲਹਿੰਦੇ ਪੰਜਾਬ 'ਚ ਉਹਨਾਂ ਨੂੰ ਰੱਬ ਨੇ ਪਿਆਰ ਦਿੱਤਾ, ਮੁਹੱਬਤ ਦਿੱਤੀ ਸੁਣਨ ਸੁਣਨ ਵਾਲਿਆਂ ਕੋਲੋਂ, ਇਸੇ ਤਰ੍ਹਾਂ ਚੜ੍ਹਦੇ ਪੰਜਾਬ ਵੀ ਉਸੇ ਤਰ੍ਹਾਂ ਹੀ ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੀਆਂ ਲਿਖਤਾਂ ਨੂੰ, ਉਹਨਾਂ ਦੀਆਂ ਕੰਪੋਜੀਸ਼ਨਾਂ ਨੂੰ ਜਿਵੇਂ ਇੱਧਰ ਪਸੰਦ ਕੀਤਾ ਗਿਆ ਔਰ ਗਾਇਆ ਗਿਆ, ਇਸੇ ਤਰ੍ਹਾਂ ਉਹਨਾਂ ਨੂੰ ਚੜ੍ਹਦੇ ਪੰਜਾਬ 'ਚ ਉਹ ਪਿਆਰ ਮਿਲਿਆ ਔਰ ਸਾਰਿਆਂ ਮੇਰੇ ਵੀਰਾਂ ਨੇ, ਮੇਰੇ ਸੀਨੀਅਰ ਜੂਨੀਅਰ ਤਮਾਮ ਆਰਟਿਸਟਾਂ ਨੇ ਉਹਨਾਂ ਨੂੰ ਗਾਇਆ। ਔਰ ਮੇਰੀ ਬੜੀ ਗੁੱਡ ਲੱਕ ਹੈ ਕਿ ਮੈਂ ਇੱਕ ਐਸੇ ਇੱਕ ਐਸੀ ਅਜ਼ੀਮ ਸ਼ਖਸੀਅਤ ਦੇ ਘਰ 'ਚ ਮੈਂ ਜੰਮਿਆ ਔਰ ਅਸੀਂ ਤਿੰਨ ਭਾਈ ਹਾਂ ਜੀ। ਮੈਂ ਵੱਡਾ ਇਮਰਾਨ ਸ਼ੌਕਤ ਅਲੀ, ਮੇਰੇ ਤੋਂ ਛੋਟੇ ਮੋਹਸਿਨ ਸ਼ੌਕਤ ਅਲੀ ਔਰ ਉਹਨਾਂ ਤੋਂ ਛੋਟਾ ਅਮੀਰ ਸ਼ੌਕਤ ਅਲੀ। ਤਿੰਨੇ ਵੀਰ ਅਸੀਂ ਪੰਜਾਬ, ਪੰਜਾਬੀ ਮਾਂ ਬੋਲੀ ਦੀ ਉਸੇ ਤਰ੍ਹਾਂ ਸੇਵਾ ਕਰ ਰਹੇ ਹਾਂ ਜਿਸ ਤਰ੍ਹਾਂ ਸਾਡੇ ਡੈਡੀ ਨੇ ਸਾਨੂੰ ਆਰਡਰ ਕੀਤਾ ਸੀ ਕਿ ਦੁਨੀਆ ਤੇ ਜੋ ਵੀ ਗਾਓ, ਸੂਫੀ ਗਾਓ, ਧਰਤੀ ਮਾਂ ਲਈ ਗਾਓ, ਆਪਣੀ ਮਾਂ ਬੋਲੀ ਲਈ ਗਾਓ, ਕਿਉਂਕਿ ਮਾਂ ਬੋਲੀ ਜੇ ਛੱਡ ਜਾਓਗੇ ਤੇ ਫਿਰ ਦੁਨੀਆ ਤੇ ਤੁਹਾਡੀ ਕੋਈ ਪਛਾਣ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਇਹ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਤੁਸੀਂ ਤਸ਼ਰੀਫ ਲਿਆਏ ਹੋ।
ਨਹੀਂ, ਸਾਡੇ ਮੈਨੂੰ ਇਦਾਂ ਲੱਗਦਾ ਕਿ ਮੈਂ ਅੱਜ ਸ਼ੌਕਤ ਅਲੀ ਸਾਹਿਬ ਦੇ ਨਾਲ ਹੀ ਵਾਰਤਾਲਾਪ ਕਰ ਰਿਹਾ ਹੈਗਾ। ਇੱਕ ਤੇ ਉਹਨਾਂ ਦੇ ਨਾਲ ਸਾਡੇ ਉੱਧਰ ਸੰਗੀਤ ਦੀ ਸਾਂਝ ਹੈ, ਪਰ ਸੰਗੀਤ ਤੋਂ ਇਲਾਵਾ ਉਹਨਾਂ ਦੇ ਨਾਲ ਉਸ ਨਿੱਜ ਦੀ ਸਾਂਝ ਬਣ ਗਈ। ਉੱਥੋਂ ਦੇ ਗਾਇਕ, ਸਾਹਿਤਕਾਰ, ਪੋਲੀਟੀਸ਼ੀਅਨ, ਉਹਨਾਂ ਦੇ ਨਾਲ ਵੀ ਇੰਨੀਆਂ ਮੁਹੱਬਤ ਭਰੀਆਂ ਸਾਂਝਾਂ ਪੈ ਗਈਆਂ ਸੀ ਨਾ ਜੀ, ਉਹ ਵੀ ਕਮਾਲ ਦੀਆਂ ਸੀ।
ਜੀ, ਇਸੇ ਤਰ੍ਹਾਂ ਮੈਂ ਯਾਦਾਂ ਐਡੀਆਂ ਸੋਹਣੀਆਂ ਨੇ, ਮੈਂ ਤੁਹਾਨੂੰ ਕੀ ਦੱਸਾਂ ਜੀ। ਜਿੰਨੇ ਨਾਂ ਨੇ, ਕੋਈ ਇੱਕ ਨਾਮ ਹੀ ਮਿਸ ਹੋ ਗਿਆ ਤੇ ਮੈਂ ਸਮਝਦਾ ਕਿ ਉਹ ਅਹ, ਮੇਰਾ ਜਿਹੜਾ ਨਾ ਗੁਸਤਾਖੀ ਹੋਏਗੀ, ਮਗਰ ਸਾਰੇ ਨਾਮ ਅਹ, ਭਗਵੰਤ ਮਾਨ ਵੀਰ ਜੀ ਨੇ ਉਹਨਾਂ ਦੀ ਸ਼ਾਦੀ ਦੇ ਉੱਤੇ, ਉਹਨਾਂ ਦੇ ਵਿਆਹ ਤੇ ਗਏ ਸੀ।
ਗੁਸਤਾਖੀ ਹੋਏਗੀ।
ਮੇਰੇ ਤੋਂ ਛੋਟਾ ਸਰਬਾਲਾ ਬਣਿਆ ਸੀ, ਡੈਡੀ ਸੀ, ਮੈਂ ਸਾਂ ਔਰ ਬੜਾ ਸੋਹਣਾ ਟਾਈਮ ਲੰਘਿਆ। ਹਰਭਜਨ ਅਹ, ਮਾਨ ਜੀ, ਅਹ, ਇਸੇ ਤਰ੍ਹਾਂ ਗੁਰਦਾਸ ਭਾਜੀ ਅਹ, ਔਰ ਸਰਦੂਲ ਭਾਜੀ, ਅਹ, ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹ ਵੀ ਬਹੁਤ ਹੀ ਪਿਆਰੀ ਰੂਹ ਸਨ। ਔਰ hans raj hans ਜੀ, ਉਹ ਵੀ ਬੜੇ ਪਿਆਰ ਕਰਨ ਵਾਲੇ। ਇਹ ਸਾਰੇ ਵੀਰ ਅਹ, ਮੈਂ ਸਮਝਦਾ ਫਿਰ ਪੱਗਾਂ ਵਟਾਈਆਂ ਸੀ।
ਹਾਂ, ਪੱਗਾਂ ਵਟਾਈਆਂ।
ਅਹ, ਅਹ, ਕੁਲਦੀਪ ਮਾਣਕ ਜੀ, ਕੁਲਦੀਪ ਮਾਣਕ ਸਾਹਿਬ ਨੇ ਔਰ ਡੈਡੀ ਨੇ, ਇਹਨਾਂ ਨੇ ਅਹ, ਯੂਬਾ ਸਿਟੀ ਅਮਰੀਕਾ 'ਚ ਪੱਗਾਂ ਵਟਾਈਆਂ।
ਕੁਲਦੀਪ ਮਾਣਕ ਸਾਹਿਬ ਨੇ।
ਇਹ ਪੱਗ ਵੱਟ ਭਰਾ ਹੋਏ ਔਰ ਇਹਨਾਂ ਨੇ ਬੜੀਆਂ ਗੱਲਾਂ ਸਾਂਝੀਆਂ ਕੀਤੀਆਂ। ਫਿਰ ਇਹ ਵੇ ਕਿ ਅ, ਸ਼ੌਕਤ ਅਲੀ ਸਾਹਿਬ ਚੂੰਕਿ ਬੜਾ ਪਿਆਰ ਕਰਦੇ ਸੀ ਕਿ ਉਹਨਾਂ ਦੀਆਂ ਸਾਰੀਆਂ ਗਾਈਆਂ ਚੀਜ਼ਾਂ, ਅਹ, ਕਿਉਂ ਦੂਰ ਦੂਰ ਰਹਿੰਦੇ ਹੁਜ਼ੂਰ ਮੇਰੇ ਕੋਲੋਂ, ਛੱਲਾ, ਬੋਲੀਆਂ, ਜੱਗਾ, ਅਹ, ਤੇਰੀ ਲਾਲ ਪਰਾਂਦੀ ਪਈ ਦਸਦੀ ਏ, ਤੇਰੀ ਪੇਸ਼ ਨਹੀਂ ਜਾਂਦੀ, ਤੇਰਾ ਸੋਨੇ ਦਾ ਕੋਕਾ ਪਿਆ ਦਸਦਾ ਏ, ਨੀ ਕੋਈ ਦੇ ਗਿਆ ਧੋਖਾ।
ਹਾਏ ਹਾਏ।
ਇਹ ਸਾਰੀਆਂ ਉਹਨਾਂ ਦੀਆਂ ਲਿਖੀਆਂ ਔਰ ਉਹਨਾਂ ਦੀਆਂ ਕੰਪੋਜੀਸ਼ਨਾਂ। ਮੈਨੂੰ ਖੁਸ਼ੀ ਔਰ ਮੈਨੂੰ ਮਾਣ ਹੁੰਦਾ ਹੈ ਕਿ ਸਾਰੇ ਵੱਡੇ ਨਾਮ ਜਿਨ੍ਹਾਂ ਨੂੰ ਮੈਂ ਵੀ ਬਹੁਤ ਹੀ ਅਹ, ਇੱਜ਼ਤ ਦੇ ਨਾਲ ਮੈਂ ਸੁਣਨਾ ਔਰ ਬੜੇ ਵੱਡੇ ਨਾਮ ਨੇ ਜਿਨ੍ਹਾਂ ਨੇ ਉਹਨਾਂ ਨੂੰ ਪਿਆਰ ਕੀਤਾ ਸ਼ੌਕਤ ਅਲੀ ਸਾਹਿਬ ਨੂੰ, ਉਹਨਾਂ ਦੀਆਂ ਸਾਰੀਆਂ ਲਿਖੀਆਂ ਔਰ ਕੰਪੋਜ਼ ਕੀਤੀਆਂ ਗਾਈਆਂ ਚੀਜ਼ਾਂ ਨੂੰ ਗਾਇਆ ਔਰ ਪਿਆਰ ਬਖਸ਼ਿਆ।
ਅੱਛਾ, ਜਿਹੜੇ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਵੀਰ ਕਹਿ ਕੇ ਸੰਬੋਧਨ ਕੀਤਾ ਹੈਗਾ, ਉਹ ਸਾਡੇ ਇਸ ਟਾਈਮ ਮੁੱਖ ਮੰਤਰੀ ਨੇ।
ਜੀ, ਮੈਂ ਜਾਣਦਾ, ਮੈਂ ਜਾਣਦਾ ਇਸ ਵੇਲੇ ਮੁੱਖ ਮੰਤਰੀ ਪੰਜਾਬ ਦੇ।
ਹਾਂ, ਤੇ ਉਹ ਤੁਹਾਡੇ ਛੋਟੇ ਭਰਾ ਉਹਨਾਂ ਦੇ ਸਰਬਾਲਾ ਬਣੇ ਸੀ।
ਜੀ, ਉਹ ਸਰਬਾਲੇ ਬਣੇ ਸਨ।
ਤੁਸੀਂ ਵਿਆਹ ਗਏ ਸੀ ਸੰਗਰੂਰ?
ਜੀ ਜੀ ਬਿਲਕੁਲ, ਮੈਂ ਗਿਆ ਗਿਆ ਸਾਂ ਜੀ, ਵਿਆਹ 'ਚ ਸ਼ਾਮਲ ਹੋਇਆ ਸਾਂ ਔਰ ਉਹ ਯਾਦਾਂ ਐਸੀਆਂ ਨੇ ਜੋ ਕਿ ਬੜਾ ਪਿਆਰ ਕੀਤਾ ਭਗਵੰਤ ਭਾਜੀ ਨੇ ਔਰ ਡੈਡੀ ਨੇ ਵੀ ਬਹੁਤ ਜ਼ਿਆਦਾ ਉਹਨਾਂ ਨਾਲ ਪਿਆਰ ਕੀਤਾ, ਬਿਲਕੁਲ ਆਪਣੀ ਔਲਾਦ ਦੀ ਤਰ੍ਹਾਂ, ਆਪਣੇ ਪੁੱਤਰਾਂ ਦੀ ਤਰ੍ਹਾਂ। ਤੇ ਉਹ ਮੈਨੂੰ ਯਾਦ ਹੈ ਮੋਹਾਲੀ ਮੇਲਾ ਜਿਹੜਾ ਹੋਇਆ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ, ਮੈਂ ਅਗਲੇ ਦਿਨ ਪਹੁੰਚਿਆ ਸਾਂ ਉੱਥੇ ਤੇ ਉਹਦੇ ਵਿੱਚ ਵੀ ਉਹਨਾਂ ਨੇ ਇੱਕ ਬੜੀ ਯਾਦਗਾਰ ਪਰਫਾਰਮੈਂਸ ਸੀ ਸ਼ੌਕਤ ਅਲੀ ਸਾਹਿਬ ਦਾ।
ਜੀ,
ਔਰ ਹਰਭਜਨ ਭਾਈ ਦੇ ਨਾਲ ਵੀ, ਹਰਭਜਨ ਮਾਨ ਜੀ ਨਾਲ, ਗੁਰਸੇਵਕ ਭਾਈ ਦੇ ਨਾਲ, ਇਹਨਾਂ ਨਾਲ ਵੀ ਇੱਕ ਜਿਵੇਂ ਫੈਮਿਲੀ ਰਿਲੇਸ਼ਨ ਹੁੰਦੇ ਨੇ, ਇੱਕ ਪਿਆਰ ਹੁੰਦਾ ਹੈ, ਜਿਵੇਂ ਇੱਕ ਟੱਬਰ ਹੈ, ਇਸ ਤਰ੍ਹਾਂ ਕੁਝ ਦਿਨ ਰਹੇ ਔਰ ਆਨੰਦ ਮਾਣਿਆ ਉਹਨਾਂ ਦੀਆਂ ਮੁਹੱਬਤਾਂ ਦਾ, ਉਹਨਾਂ ਦੇ ਪਿਆਰ ਦਾ। ਤੇ ਬਸ ਰੱਬ ਕਰੇ, ਮੇਰੀ ਦੁਆ ਹੈ, ਅਰਦਾਸ ਹੈ ਰੱਬ ਅੱਗੇ ਕਿ ਇਹ ਦੋਵੇਂ ਪੰਜਾਬ ਜਿਹੜੇ ਨੇ ਇਹ ਹੱਸਦੇ ਵਸਦੇ ਰਹਿਣ ਤੇ ਮਿਲਦੇ ਰਹੀਏ ਅਸੀਂ। ਵੀਜ਼ਿਆਂ 'ਚ ਆਸਾਨੀ ਹੋਵੇ ਤਾਂ ਕਿ ਕਮ ਸੇ ਕਮ ਮੇਰਾ ਦਿਲ ਉਦਾਸ ਹੁੰਦਾ, ਮੇਰਾ ਦਿਲ ਕਰਦਾ ਮੈਂ ਚੰਡੀਗੜ੍ਹ ਜਾ ਕੇ ਤੇ ਉੱਥੇ ਖਾਣਾ ਖਾਵਾਂ, ਮੇਰਾ ਦਿਲ ਕਰਦਾ ਮੈਂ ਰੋਪੜ ਜਾਵਾਂ, ਮੇਰਾ ਦਿਲ ਕਰਦਾ ਮੈਂ
ਅੰਮ੍ਰਿਤਸਰ
ਅੰਮ੍ਰਿਤਸਰ ਜਾਵਾਂ, ਪਟਿਆਲੇ ਜਾਵਾਂ, ਲੁਧਿਆਣੇ ਜਾਵਾਂ। ਔਰ ਬਸ ਇਸੇ ਤਰ੍ਹਾਂ ਮੇਰੇ ਵੀਰ ਜਿਹੜੇ ਨੇ ਉਹਨਾਂ ਦਾ ਜੀ ਕਰੇ ਉਹ ਸੌ ਬਿਸਮਿੱਲਾ ਆਉਣ ਇੱਥੇ, ਨਨਕਾਣਾ ਸਾਹਿਬ ਆਉਣ, ਲਾਹੌਰ ਆਉਣ, ਹਸਨ ਅਬਦਾਲ ਜਾਣ, ਜਿੱਥੇ ਉਹਨਾਂ ਦਾ ਜੀ ਕਰੇ ਉਹ ਆਉਣ। ਇਹ ਰੋਕ ਟੋਕ ਨਹੀਂ ਹੋਣੀ ਚਾਹੀਦੀ। ਇਹ ਕਿਉਂਕਿ ਸਾਡੀ ਵੰਡ ਜਿਹੜੀ ਉਹ ਪੰਜਾਬ ਦੀ ਹੋਈ, ਵੰਡ ਮਾਂ ਬੋਲੀ ਦੀ ਹੋਈ ਹੈ ਕਿ ਪੰਜਾਬੀਆਂ ਦੇ ਜਿਹੜੇ ਦਿਲ ਜੇ ਨਾ ਉਹਨਾਂ ਨੂੰ ਚੀਰਿਆ ਗਿਆ ਕਿ ਉਹਨਾਂ ਨੂੰ ਵੱਖ ਕੀਤਾ ਗਿਆ, ਮਗਰ ਅਸੀਂ ਵਿੱਚੋਂ ਇੱਕ ਦੂਸਰੇ ਵਾਸਤੇ ਪਿਆਰ ਔਰ ਦੁਆਵਾਂ ਦੇਣ ਵਾਲੇ, ਪਿਆਰ ਕਰਨ ਵਾਲੇ ਹਾਂ।
ਜੀ,
ਇਹ ਤੋਂ ਹੱਥ ਚੁੱਕ ਕੇ ਦੁਆ ਕਰੀ ਦੀ ਹੈ ਉਧਰਲੇ ਪੰਜਾਬ ਦੇ ਸਾਰੇ ਵਸਨੀਕਾਂ ਵਾਸਤੇ, ਸਭ ਆਰਟਿਸਟਾਂ ਵਾਸਤੇ। ਔਰ ਇਸੇ ਤਰ੍ਹਾਂ ਹੀ ਤੁਸੀਂ ਦੁਆ ਕਰਦੇ ਹੋ, ਬਸ ਮੇਰੀ ਇਹੀ ਪਰਮਾਤਮਾ ਅੱਗੇ ਦੁਆ ਹੈ, ਰੱਬ ਅੱਗੇ।
ਕਿਹੜੀ ਗਏ ਦੁਬਾਰਾ ਕਦੋਂ ਵਿਆਹ ਆਖਰੀ ਵਾਰ ਕਦੋਂ ਗਏ ਪੰਜਾਬ ਜਾਂ ਇੰਡੀਆ?
ਜੀ, ਮੈਂ ਮੈਨੂੰ ਯਾਦ ਹੈ ਲਾਸਟ ਟਾਈਮ ਦੋ ਹਜ਼ਾਰ ਅੱਠ ਚ ਗਿਆ ਸੀ ਮੈਂ, ਅੱਠ ਜਾਂ ਨੌਂ ਦੇ ਵਿੱਚ। ਫਿਰ ਉਸ ਤੋਂ ਬਾਅਦ ਨਹੀਂ ਜਾਣ ਹੋਇਆ। ਕੁਝ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ, ਜੀ ਕਰਦਾ ਬਹੁਤ ਦਫਾ ਲੋਕ ਬੁਲਾਉਂਦੇ ਵੀ ਨੇ, ਮਗਰ ਕੁਝ ਵੀਜ਼ਾਸ ਦੇ ਇਸ਼ੂਜ਼ ਹੁੰਦੇ ਨੇ। ਤੇ ਮੈਂ ਕਹਿੰਦਾ ਕਿ ਜਿਹੜੇ ਲੋਕ ਡਿਜ਼ਰਵਿੰਗ ਨੇ, ਤੁਸੀਂ ਬੇਸ਼ੱਕ ਉਹਨਾਂ ਨੂੰ ਅਹ, ਆਪ- ਆਪਣੀ ਕੜੀ ਆਬਜ਼ਰਵੇਸ਼ਨ ਦੇ ਵਿੱਚ ਅਹ, ਉਹਨਾਂ ਨੂੰ ਆਬਜ਼ਰਵ ਕਰੋ, ਮਗਰ ਉਹਨਾਂ ਨੂੰ ਬੁਲਾਓ, ਉਹਨਾਂ ਦੇ ਜਿਹੜੇ ਦਿਲ ਦੇ, ਜਿਹੜੇ ਮਨ ਦੇ ਜਿਹੜੇ ਜਜ਼ਬਾਤ ਨੇ, ਉਹਨਾਂ ਨੂੰ ਇਜ਼ਹਾਰ ਕਰਨ ਦਿਓ, ਮੁਹੱਬਤਾਂ ਵੰਡਣ ਦਿਓ, ਪਿਆਰ ਵੰਡਣ ਦਿਓ ਇੱਕ ਦੂਸਰੇ ਨਾਲ।
ਅੱਛਾ, ਮੈਂ ਚਾਹਾਂਗਾ ਕਿ ਉਹ ਸ਼ੌਕਤ ਅਲੀ ਸਾਹਿਬ ਦਾ ਇੱਕ ਬੜਾ ਛੱਲਾ, ਉਹ ਇੱਕ ਅੰਤਰਾ ਦੇ ਦਿਓ।
ਜੀ ਜੀ। ਮੈਂ ਮੈਂ ਬਿਲਕੁਲ, ਮੈਂ ਤੁਹਾਡੀ ਖਿਦਮਤ। ਜਾਵੋ ਨੀ ਕੋਈ ਮੋੜ ਲਿਆਵੋ,
ਓਏ।
ਨੀ ਮੇਰੇ ਨਾਲ ਗਿਆ ਜੇ ਲੜ ਕੇ, ਅੱਲਾ ਕਰੇ ਆ ਜਾਵੇ ਜੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਉਹ ਛੱਲਾ ਬੇਰੀ ਬੂਰੇ, ਛੱਲਾ ਬੇਰੀ ਬੂਰੇ, ਵਤਨ ਮਾਈ ਦਾ ਦੂਰੇ, ਜਾਣਾ ਪਹਿਲੇ ਪੂਰੇ। ਗੱਲ ਸੁਣ ਛੱਲਿਆ ਉਹ ਢੋਲਾ, ਓਏ ਤੈਥੋਂ ਕਾਹਦਾ ਓਹਲਾ। ਉਹ ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਓਏ ਮੋਰਾ ਪੀ ਕੇ ਮਰਸਾਂ, ਸਿਰੇ ਤੇਰੇ ਚੜ੍ਹਸਾਂ।
ਅੱਲਾ,
ਗੱਲ ਸੁਣ ਛੱਲਿਆ ਉਹ ਬੇੜੇ, ਅੱਲਾ ਸੰਗ ਨਾ ਨਖੇੜੇ।
ਵਾਹ ਜੀ ਵਾਹ, ਰੂਹ ਖੁਸ਼ ਕਰਤੀ ਤੁਸੀਂ।
ਤੁਹਾਡੀਆਂ ਮੁਹੱਬਤਾਂ ਨੇ, ਤੁਹਾਡਾ ਆਉਣਾ ਮੇਰੇ ਬਿਲਕੁਲ ਅਹ, ਦਿਲ ਜਿਹੜਾ ਨਾ ਉਹ ਠੰਡਾ ਹੋ ਗਿਆ ਹੈ। ਇਹ ਤੁ- ਤੁਹਾਡੇ ਦਰਸ਼ਨ ਕੀਤੇ, ਮੈਨੂੰ ਇਸੇ ਤਰ੍ਹਾਂ ਲੱਗ ਰਿਹਾ ਜਿਵੇਂ ਮੈਂ ਆਪਣੇ ਉਸ ਪੰਜਾਬ ਦੀ ਜ਼ਮੀਨ ਤੇ ਫਿਰ
ਅੱਛਾ, ਸਾਡੇ ਸੀਐਮ ਸਾਹਿਬ ਨਾਲ ਕਦੀ ਗੱਲ ਹੋਈ ਜੀ ਬਾਅਦ 'ਚ ਕਦੀ?
ਰਿਹਾ। ਨਹੀਂ, ਉਹਨਾਂ ਦੀ ਬ- ਬਹੁਤ ਜ਼ਿਆਦਾ ਅਹ, ਮਸਰੂਫੀਅਤ ਦੀ ਵਜ੍ਹਾ ਤੋਂ, ਉਹਨਾਂ ਦੇ ਬਿਜ਼ੀ ਹੋਣ ਦੀ ਵਜ੍ਹਾ ਤੋਂ ਫਿਰ ਮੈਂ ਖੁਦ ਵੀ ਨਹੀਂ ਉਹਨਾਂ ਨੂੰ ਅਹ, ਜ਼ਹਿਮਤ ਅਹ, ਦਿੰਦਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਅਹ, ਲੇਕਿਨ ਇਹ ਕਿ ਰੱਬ ਕਰੇ ਕਿ ਕਦੀ ਅਹ, ਆਪਸ ਦੇ ਵਿੱਚ ਮੁਲਾਕਾਤ ਹੋਵੇ, ਫਿਰ ਅਹ, ਯਾਦਾਂ ਸਾਂਝੀਆਂ ਕਰੀਏ, ਕਿਉਂਕਿ ਮੈਂ ਮੈਨੂੰ ਯਾਦ ਹੈ ਕਿ ਉੱਥੋਂ ਨਿਕਲ ਜਾਣ ਲੱਗਿਆਂ ਵੀ, ਨਿਕਲਣ ਲੱਗਿਆਂ ਵੀ ਉਹਨਾਂ ਦੇ ਮਾਤਾ ਪਿਤਾ ਜੀ ਦੇ ਚਰਨ ਸਪਰਸ਼ ਕਰਕੇ, ਉਹਨਾਂ ਕੋਲੋਂ ਆਗਿਆ ਲੈ ਕੇ, ਉਹਨਾਂ ਦੇ ਕਦਮਾਂ ਦੇ ਵਿੱਚ ਬੈਠ ਕੇ ਵੀ ਸੁਣਾਉਂਦਾ ਰਿਹਾ ਮੈਂ, ਤੇ ਬੜੀਆਂ ਦੁਆਵਾਂ ਲਈਆਂ ਉਹਨਾਂ ਕੋਲੋਂ।
ਅੱਛਾ ਜੀ, ਕਿੰਨੇ ਕੁ ਦਿਨ ਰਹੇ ਸੀ ਫਿਰ ਉਹਨਾਂ ਦੇ ਪਿੰਡ ਸਤੌਜ ਦੇ ਵਿੱਚ?
ਅਹ ਉੱਥੇ ਮੈਂ ਪੰਜ ਪੰਜ ਛੇ ਦਿਨ ਰਿਹਾ ਜੀ।
ਅੱਛਾ ਜੀ।
ਸ਼ਾਰਟ ਜਿਹਾ ਟੂਰ ਸੀ, ਮਗਰ ਕਦੀ ਨਹੀਂ ਭੁੱਲਣ ਵਾਲਾ। ਉਹਨਾਂ ਦੀ ਉਹਨਾਂ ਦਾ ਪਿਆਰ, ਉਹਨਾਂ ਦੀ ਮੁਹੱਬਤ ਉਹ ਕਦੀ ਭੁੱਲ ਨਹੀਂ ਸਕਦਾ ਜੀ।
ਅੱਛਾ,
ਆਸ ਹੈ ਕਿ ਕਦੀ ਅਹ, ਉਹ ਆਣ ਔਰ ਬਾਕੀ ਦੇ ਮੇਰੇ ਵੀਰ ਆਣ ਤੇ ਸਾਡੇ ਅਹ, ਸਾਡੀਆਂ ਬਾਹਾਂ, ਸਾਡਾ ਦਿਲ ਬਿਲਕੁਲ ਅਹ, ਖੁੱਲ੍ਹਾ ਹੈ ਉਹਨਾਂ ਨੂੰ ਜੀ ਆਇਆਂ ਨੂੰ ਕਹਿਣ ਕਹਿਣ ਲਈ ਤੇ
ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਜਲਦੀ ਤੁਸੀਂ ਸਾਡੇ ਪੰਜਾਬ ਆਓ, ਫਿਰ ਸਾਨੂੰ ਸਾਡੇ ਦਿਲ ਦੇ ਤੁਸੀਂ ਪਹਿਲਾਂ ਹੀ ਲੁੱਟੇ ਹੋਏ ਨੇ, ਹੋਰ ਲੁੱਟ ਲਓ।
ਉਸ ਪੰਜਾਬ ਦੇ ਵੀ ਆਸ਼ਿਕ ਹਾਂ ਤੇ ਇਹ ਪੰਜਾਬ ਵੀ ਅਧੂਰਾ ਹੈ ਅਹ, ਉਹਦੀ ਮੁਹੱਬਤ ਤੋਂ ਬਗੈਰ।
ਇਹ ਤੇ ਹੈ ਜੀ, ਤੁਸੀਂ ਇੰਨਾ ਜਦੋਂ ਅਸੀਂ ਆਈਦਾ ਹੈ ਨਾ, ਐਵੇਂ ਮਿਲਦੇ ਨਾ ਕਿ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਕਿ ਜਿਵੇਂ ਤੁਸੀਂ ਅਹ, ਮੁਹੱਬਤਾਂ ਹੈ ਘੁੱਟ ਘੁੱਟ ਜੱਫੀਆਂ ਪਾਉਂਦੇ ਜੇ, ਬਹੁਤ ਤੇਜ਼ ਕਰਦੇ ਤੁਸੀਂ ਜੀ।
ਮੈਨੂੰ ਜੀ ਉਹ ਯਾਦ ਆ ਜਾਂਦਾ ਹੈ, ਉਹ ਡੈਡੀ ਨੇ ਉਹਨੂੰ ਕੰਪੋਜ਼ ਕੀਤਾ, ਗਾਇਆ, ਅਹ ਚੰਨ ਜੰਡਿਆਲਵੇ ਜੀ, ਅਹ ਜੰਡਿਆਲੇ ਦੇ ਇੱਕ ਉਹਨਾਂ ਦਾ ਗੀਤ ਹੈ, ਉਹ ਮੈਨੂੰ ਬੜਾ ਬੜਾ ਪਸੰਦ ਹੈ।
ਜੀ।
ਉਹਦੀ ਕੰਪੋਜੀਸ਼ਨ ਸ਼ੌਕਤ ਅਲੀ ਸਾਹਿਬ ਨੇ ਹੀ ਕੀਤੀ ਔਰ ਉਹਨਾਂ ਨੇ ਗਾਇਆ। ਓ ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਸ਼ਾਲਾ ਖਿੜਨ ਨੀ ਗੁ- ਫੁੱਲ ਗੁਲਾਬ ਦੇ, ਉਹ ਤੇਰੇ ਦੋਨੋਂ ਪਾਸੇ ਵਸਦੇ ਪੁੱਤਰ ਪੰਜਾਬ ਦੇ, ਪੁੱਤਰ ਪੰਜਾਬ ਦੇ। ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ, ਨੀ ਤੂੰ ਕੀਤੇ ਅੱਧੇ ਅੱਧੇ ਮਾਣ ਤੇ ਪਿਆਰ ਭਰਾਵਾਂ ਦੇ, ਕਾਹਨੂੰ ਧੀਆਂ ਪੁੱਤਰ ਵੰਡੇ ਨੀ ਚੰਨ ਵਰਗੀਆਂ ਮਾਵਾਂ ਦੇ। ਉਹ ਸਾਨੂੰ ਸਮਝ ਨਾ ਆਏ ਚਾਲੇ ਤੇਰੇ ਹਿਸਾਬ ਦੇ, ਤੇਰੇ ਹਿਸਾਬ ਦੇ। ਵਾਗੇ ਦੀਏ ਸਰਹੱਦੇ ਉਹ ਤੈਨੂੰ ਤੱਤੀ ਵਾ ਨਾ ਲੱਗੇ, ਵਾਗੇ ਦੀਏ ਸਰਹੱਦੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਪਰਮਾਤਮਾ ਤੇ ਮਿਹਰ ਕਰੇ।
ਜਿਉਂਦੇ ਰਹੋ।
ਕੁਝ ਹੁਣ ਕਿਹਾ ਨਹੀਂ ਜਾ ਸਕਦਾ ਤੇ ਨਾ ਮੇਰੇ ਕੋਈ ਸ਼ਬਦ ਹੈ। ਉਮੀਦ ਕਰਦੇ ਕਿ ਜਿਹੜੀ ਛੋਟੀ ਜਿਹੜੀ ਵਾਰਤਾਲਾਪ ਆ, ਉਹ ਤੁਹਾਡੇ ਦਿਲ ਨੂੰ ਸਕੂਨ ਦੇਗੀ। ਫਿਲਹਾਲ ਮੈਨੂੰ ਤੋਂ ਲਾਹੌਰ ਤੋਂ ਆ ਗਿਆ, ਬਹੁਤ ਬਹੁਤ ਸ਼ੁਕਰੀਆ।